ਸਤਿ ਸ਼੍ਰੀ ਅਕਾਲ ਦੋਸਤੋ, MEDIA CLUB MANSA ਦੇ ਫੇਸਬੁੱਕ ਪੇਜ ਨਾਲ ਜੁੜੇ ਹੋ ਤੁਸੀਂ ਤੇ ਮੈਂ ਜਗਦੀਸ਼ ਬਾਂਸਲ। ਅਕਸਰ ਹੀ ਤੁਹਾਡੀਆਂ ਮੁਲਾਕਾਤਾਂ ਅਸੀਂ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਕਰਵਾਉਂਦੇ ਰਹਿੰਦੇ ਹਾਂ ਤੇ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਜਿਹੜੀ ਉਹ ਵੀ ਕਰਦੇ ਰਹਿੰਦੇ ਆ। ਤੇ ਅੱਜ ਸਾਡੇ ਨਾਲ ਮੌਜੂਦ ਨੇਗੇ ਆਤਮਾ ਸਿੰਘ ਪਵਾਰ ਜੀ, ਤੇ ਅੱਜ ਆਪਾਂ ਜਿਸ ਮੁੱਦੇ ਦੇ ਉੱਤੇ ਚਰਚਾ ਕਰਨ ਜਾ ਰਹੇ ਹਾਂ ਉਹ ਹੈ ਮਰਦਮਸ਼ੁਮਾਰੀ। ਤੇ ਆਪਾਂ ਪਰਮਾਰ ਸਾਹਿਬ ਦਾ ਜਿਹੜਾ ਸਵਾਗਤ ਕਰ ਲੈਂਦੇ ਹਾਂ ਪਹਿਲਾਂ, ਫਿਰ ਆਪਾਂ ਗੱਲਬਾਤ ਇਸ ਵਿਸ਼ੇ ਦੇ ਉੱਤੇ ਸ਼ੁਰੂ ਕਰਾਂਗੇ। ਅੰਕਲ ਜੀ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਐਮਸੀਐਮ ਦਾ, ਵਿਸ਼ੇਸ਼ ਤੌਰ ਤੇ ਜਿਹੜੇ ਸਮੇਂ-ਸਮੇਂ ਤੇ ਸਾਡੇ ਵਰਗੇ ਲੋਕਾਂ ਨੂੰ ਇੱਥੇ ਮਤਲਬ ਤੁਹਾਡੇ ਕੋਲ ਰੂਬਰੂ ਹੋਣ ਦਾ ਸੋ- ਮੌਕਾ ਦਿੰਦੇ, ਬਹੁਤ ਬਹੁਤ ਸ਼ੁਕਰੀਆ ਜੀ।
ਪਵਾਰ ਸਾਹਿਬ, ਆਪਾਂ ਗੱਲ ਕਰ ਲਈਏ ਜਿਹੜੀ ਮਰਦਮਸ਼ੁਮਾਰੀ ਹਰ ਦਸ ਸਾਲਾਂ ਬਾਅਦ ਕਰਵਾਉਂਦੀ ਹੈ ਸੈਂਟਰ ਗਵਰਨਮੈਂਟ, ਤੇ ਪਿਛਲੇ ਕਾਫੀ ਸਮੇਂ ਦੇ ਉੱਤੇ ਰੌਲਾ ਪਿਆ ਹੋਇਆ ਸੀਗਾ ਵੀ ਮਰਦਮਸ਼ੁਮਾਰੀ ਦਸ ਸਾਲਾਂ ਬਾਅਦ ਹੁੰਦੀ ਹੈ, ਠੀਕ ਹੈ, ਪਰ ਉਹਦੇ ਵਿੱਚ ਜਿਹੜਾ ਜਾਤੀ ਦਾ ਵੇਰਵਾ ਉਹ ਦਰਜ ਕੀਤਾ ਜਾਵੇ। ਜਿਹੜੀਆਂ ਵਿਰੋਧੀ ਪਾਰਟੀਆਂ ਸੀ ਉਹ ਵੀ ਰੌਲਾ ਪਾਉਂਦੀਆਂ ਸੀ, ਕੁਛ ਜਿਹੜੀਆਂ ਉਹ ਪਾਰਟੀਆਂ ਵੀ ਨੇ ਜਿਹੜੀਆਂ ਹੁਣ ਸੈਂਟਰ ਗਵਰਨਮੈਂਟ ਦੇ ਵਿੱਚ ਭਾਈਵਾਲ ਨੇ, ਗੱਠਜੋੜ ਦੇ ਵਿੱਚ ਨੇ ਹੈਗੀਆਂ। ਤੇ ਹੁਣ ਪਤਾ ਲੱਗਿਆ ਵੀ ਜਿਹੜੀ ਗਵਰਨਮੈਂਟ ਹੈਗੀ ਆ ਸੈਂਟਰ ਦੀ, ਉਹ ਕਿਤੇ ਨਾ ਕਿਤੇ ਮਰਦਮਸ਼ੁਮਾਰੀ ਜਿਹੜੀ ਜਾਤੀ ਆਧਾਰ ਤੇ ਅ, ਕਰਵਾਉਣ ਦੇ ਲਈ ਤਿਆਰ ਹੋਈ ਹੈ ਤੇ ਅਕਤੂਬਰ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋ ਜਾਣੀ ਹੈ ਇਹ। ਬਰਫੀਲੇ ਜਿਹੜੇ ਇਲਾਕੇ ਨੇ, ਅਕਤੂਬਰ ਦੋ ਹਜ਼ਾਰ ਛੱਬੀ ਤੋਂ ਉੱਥੇ ਸ਼ੁਰੂ ਹੋ ਜਾਣੀ ਹੈ ਤੇ ਪੂਰੇ ਭਾਰਤ ਦੇ ਵਿੱਚ ਮਾਰਚ ਦੋ ਹਜ਼ਾਰ ਸਤਾਈ ਦੇ ਉੱਤੋਂ ਕਰਵਾਈ ਜਾਣੀ ਹੈ। ਕਿਵੇਂ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਆਪਾਂ ਭਾਰਤੀ ਸੰਵਿਧਾਨ ਦੀ ਗੱਲ ਕਰੀਏ। ਬਾਬਾ ਸਾਹਿਬ ਡਾਕਟਰ ਅੰਬੇਡਕਰ ਵੱਲੋਂ ਭਾਰਤੀ ਸੰਵਿਧਾਨ ਦਾ ਜਿਹੜਾ ਨਿਰਮਾਣ ਕੀਤਾ ਗਿਆ ਸੀ, ਉਸ ਸੰਵਿਧਾਨ ਦੇ ਅਨੁਸਾਰ ਜਿਹੜੀ ਮਰਦਮਸ਼ੁਮਾਰੀ ਹੈ ਉਹ ਹਰ ਦਸ ਸਾਲਾਂ ਬਾਅਦ ਹੁੰਦੀ ਹੈ।
ਜੀ।
ਤੇ ਪਿਛਲੇ ਮਤਲਬ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਜਾਂ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਆਪਣਾ ਸੰਵਿਧਾਨ ਲਾਗੂ ਹੋਇਆ ਤੇ ਬਾਅਦ ਦਸਤੂਰ ਜਾਰੀ ਹੈ, ਪਰੰਤੂ ਕੁਝ ਸਮੇਂ ਤੋਂ ਯਾਨੀ ਦੋ ਹਜ਼ਾਰ ਗਿਆਰਾਂ ਤੋਂ ਮਰਦਮਸ਼ੁਮਾਰੀ ਭਾਰਤ ਦੇ ਵਿੱਚ ਨਹੀਂ ਹੋਈ।
ਹੂੰ।
ਉਹਦੇ ਪਿੱਛੇ ਮਤਲਬ ਸਰਕਾਰਾਂ ਸਮੇਂ ਦੀਆਂ ਜਾਂ ਪਹਿਲਾਂ ਵਾਲੇ ਸਮੇਂ ਦੀਆਂ ਹੁਣ ਜਾਂ ਇਹ ਜਿਹੜੀ ਮੌਜੂਦਾ ਸਰਕਾਰ ਹੈ, ਉੱਥੇ ਇਹੀ ਮਤਲਬ ਇਹ ਕਹਿ ਕੇ ਟਾਲਾ ਵੱਟ ਲਿਆ ਜਾਂਦਾ ਵੀ ਕਰੋਨਾ ਦਾ ਜਿਹੜਾ ਸਮਾਂ ਸੀ ਵੀ ਇਸ ਕਰਕੇ ਮਰਦਮਸ਼ੁਮਾਰੀ ਨਹੀਂ ਹੋਈ। ਤੇ ਜਿਹੜੀ ਮਰਦਮਸ਼ੁਮਾਰੀ ਹੈ ਉਹ ਹੋਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਪਹਿਲਾਂ ਪੰਜ ਸਾਲਾ ਯੋਜਨਾਵਾਂ ਚੱਲਦੀਆਂ ਸੀ ਇੱਥੇ ਹੁਣ ਉਹਨੂੰ ਬ- ਬਦਲ ਕੇ ਮਤਲਬ ਜਿਹੜਾ ਹੈਗਾ ਯੋਜਨਾ ਕਮਿਸ਼ਨ ਬਣਾ ਦਿੱਤਾ ਗਿਆ।
ਹੂੰ। ਜੀ।
ਪਹਿਲਾਂ ਪੰਜ ਸਾਲਾ ਯੋਜਨਾ, ਹਰੇਕ ਪੰਜ ਸਾਲਾਂ ਬਾਅਦ ਯੋਜਨਾ ਬਣਦੀ ਸੀ ਸਮੁੱਚੇ ਭਾਰਤ ਦੀ, ਤੇ ਹੁਣ ਉਸ ਨੂੰ ਮਤਲਬ ਬਦਲ ਕੇ ਕੇਂਦਰ ਸਰਕਾਰ ਵੱਲੋਂ ਉਹ ਮੈ- ਅ, ਕਮਿਸ਼ਨ ਬਣਾ ਦਿੱਤਾ ਗਿਆ, ਯੋਜਨਾ ਕਮਿਸ਼ਨ।
ਹੂੰ।
ਪਰ ਜੇ ਆਪਾਂ ਦੇਖੀਏ ਵੀ ਉਹਨਾਂ ਦਾ ਇੱਕ ਜਿਹੜੀ ਪੰਜ ਸਾਲਾ ਯੋਜਨਾ ਸੀ ਜਾਂ ਹੁਣ ਕਮਿਸ਼ਨ ਹੈ, ਵੀ ਉਹ ਕ- ਇਹ ਜਨਗਣਨਾ ਕਰਾਉਣ ਦਾ ਫਾਇਦਾ ਕੀ, ਕੀ ਲਾਭ ਹੁੰਦਾ ਦੇਸ਼ ਨੂੰ?
ਹੂੰ।
ਜਨਗਣਨਾ ਕਰਾਉਣ ਦਾ ਲਾਭ ਇਹੀ ਹੈ ਵੀ ਕਿਉਂਕਿ ਭਾਰਤ ਜਿਹੜਾ ਹੈਗਾ ਵੀ ਇਹਦੇ ਵਿੱਚ ਰਿਜ਼ਰਵੇਸ਼ਨ ਰਾਖਵਾਂਕਰਨ ਲਾਗੂ- ਲਾ- ਲਾਗੂ ਹੈ।
ਹੂੰ।
ਦੂਜੀ ਗੱਲ, ਸਰਕਾਰ ਨੇ ਸਮੇਂ-ਸਮੇਂ ਤੇ ਆਪਦੀਆਂ ਜਿਹੜੀ ਯੋਜਨਾ ਬਣਾਉਣੀ ਹੁੰਦੀ ਹੈ ਵੀ ਸੜਕਾਂ ਦਾ ਕਿਵੇਂ ਕਰਨਾ ਹੈ, ਇੱਥੋਂ ਦੀ ਐਜੂਕੇਸ਼ਨ ਦਾ ਕੀ ਕਰਨਾ ਹੈ, ਜਾਂ ਇੱਥੋਂ ਦੇ ਜਿਹੜੇ ਮਤਲਬ ਵੀ ਪਹਿਲਾਂ ਨਿਰਧਾਰਤ ਇਲਾਕੇ ਨੂੰ, ਭਾਵੇਂ ਉਹ ਵਿਧਾਨ ਸਭਾ ਦੇ ਹੋਣ ਭਾਵੇਂ ਲੋਕ ਸਭਾ ਦੇ ਹੋਣ, ਵੀ ਉਹਨਾਂ ਨੂੰ ਮਤਲਬ ਕਿਸ ਤਰ੍ਹਾਂ ਉਹਨਾਂ ਦੀ ਵਿਉਂਤਬੰਦੀ ਕਰਨੀ ਹੈ, ਇਹ ਸਾਰਾ ਕੁਛ ਨ- ਨਿਪਟਾਉਣ ਲਈ ਕਹ ਲਓ ਜਾਂ ਉਹਦੀ ਵਿਉਂਤਬੰਦੀ ਕਰਨ ਲਈ ਇਹ ਯੋਜਨਾਵਾਂ ਜਾਂ ਕਮਿਸ਼ਨ ਬਣਾਏ ਗਏ ਹੁੰਦੇ ਆ।
ਹੂੰ। ਜੀ।
ਪਰੰਤੂ ਵੀ ਅੰਗਰੇਜ਼ਾਂ ਨੇ ਉੱਨੀ ਸੌ ਇਕੱਤੀ ਵਿੱਚ, ਜਿਹੜੀ ਨੂੰ ਆਪਾਂ ਓਬੀਸੀ ਕਹਿੰਦੇ ਹਾਂ ਇੱਥੇ ਜਾਂ ਬੈਕਵਰਡ ਕਲਾਸਿਸ ਕਹਿੰਦੇ ਹਾਂ, ਉਹਨਾਂ ਦੀ ਉੱਨੀ ਸੌ ਇਕੱਤੀ ਚ ਅੰਗਰੇਜ਼ਾਂ ਨੇ ਤਾਂ ਮਰਦਮਸ਼ੁਮਾਰੀ ਕਰਾਤੀ।
ਹੂੰ
ਦੇਸ਼ ਆਜ਼ਾਦ ਹੋਏ ਨੂੰ ਵੀ ਉੱਨੀ ਸੌ ਸੰਤਾਲੀ ਤੋਂ ਬਾਅਦ ਸੱਤਰ ਪਚੱਤਰ ਸਾਲ ਹੋ ਗਏ ਜੀ, ਪਰ ਇੱਥੇ ਉਹਨਾਂ ਦੀ ਅੱਜ ਤੱਕ ਜਿਹੜੀ ਡੇਟ 'ਚ ਆਪਾਂ ਅੱਜ ਇੱਥੇ ਬੈਠੇ ਹਾਂ, ਵੀ ਉਹਨਾਂ ਦੀ ਅੱਜ ਤੱਕ ਮਰਦਮਸ਼ੁਮਾਰੀ ਨਹੀਂ ਹੋਈ।
ਹੂੰ
ਜਿਵੇਂ ਅਨੁਸੂਚਿਤ ਜਾਤੀ ਦੀ ਹੁੰਦੀ ਹੈ, ਉੱਥੇ ਵੀ ਸਿਰਫ ਅਨੁਸੂਚਿਤ ਜਾਤੀ ਦੇ ਵੀ ਇਹੀ ਹੁੰਦਾ ਵੀ ਅਨੁ- ਵੀ ਉਹਦੇ ਜਿਹੜਾ ਕਾਲਮ ਬਣਿਆ ਹੁੰਦਾ, ਉਹਦੇ ਲਿਖਿਆ ਹੁੰਦਾ ਵੀ ਅਨੁਸੂਚਿਤ ਜਾਤੀ।
ਹੂੰ
ਉਹਦੇ 'ਚ ਵੀ ਗਾਹਾਂ ਉਹਨਾਂ ਦਾ ਕਲਾਸੀ ਵਰਗੀਕਰਨ ਨਹੀਂ ਕੀਤਾ ਵੀ ਇਹ ਮਜ਼੍ਹਬੀ ਸਿੰਘ ਹੈ ਜਾਂ ਰਵਿਦਾਸੀਆ ਸਿੰਘ ਹੈ ਜਾਂ ਕੋਈ ਬੌਰਗੀਆ ਜਾਂ ਕੀ।
ਹੂੰ।
ਇਹ- ਤੇ ਇਸੇ ਤਰ੍ਹਾਂ ਹੀ ਮਤਲਬ ਵੀ ਬੀਸੀ ਦਾ ਤਾਂ ਮਤਲਬ ਉੱਥੇ ਐਂ ਨਹੀਂ ਹੈ ਵੀ ਇਹ ਵੀ ਕੋਈ ਵਰਗ ਹੈਗਾ।
ਅੱਛਾ ਜੀ।
ਜਿਵੇਂ ਆਮ ਮਤਲਬ ਅਗਰਵਾਲ ਦੀ ਜਾਂ ਕੋਈ ਬ੍ਰਾਹਮਣ ਦੀ ਜਿਹੜੀ ਉਹ ਹੁੰਦੀ ਹੈ ਮਰਦਮਸ਼ੁਮਾਰੀ, ਉਸੇ ਤਰ੍ਹਾਂ ਹੀ ਮਤਲਬ ਇਹ ਹੁੰਦੀ ਹੈ ਤੇ ਉੱਥੇ ਕੋਈ ਮੈਂਸ਼ਨ ਨਹੀਂ ਬੀਸੀ ਦਾ ਵੀ ਹੁੰਦਾ ਹੈ, ਜਿਸ ਕਾਰਨ ਉਹਨਾਂ ਦਾ ਜਿਹੜਾ ਰਾਖਵਾਂਕਰਨ ਹੈ ਜਿੰਨਾ ਵੀ, ਜਿਵੇਂ ਮੰਡਲ ਕਮਿਸ਼ਨ ਦੀ ਰਿਪੋਰਟ ਤਾਂ ਸਤਾਈ ਪਰਸੈਂਟ ਕਹਿੰਦੀ ਹੈ, ਪਰੰਤੂ ਉਸ ਵਿੱਚ ਵੀ ਇੱਕ ਦੋ ਆਪਣੇ ਸਟੇਟਾਂ ਨੂੰ ਛੱਡ ਕੇ ਵੀ ਕਿਤੇ ਵੀ ਭਾਰਤ ਦੇ ਵਿੱਚ ਉਹ ਲਾਗੂ ਨਹੀਂ।
ਹੂੰ ਜੀ। ਅੱਛਾ।
ਜਦੋਂ ਕਿ ਇਹ ਬਕਾਇਦਾ ਐਕਟ ਬਣ ਚੁੱਕਿਆ ਤੇ ਉਸ ਤੋਂ ਬਾਅਦ ਸਾਰਾ ਸੁਪਰੀਮ ਕੋਰਟ ਜਾਂ ਹੋਰ ਜੋ ਵੀ ਉਸ ਜਿੰਨੀਆਂ ਵੀ ਮਤਲਬ ਆਪਣੀਆਂ ਅਮ, ਸੰਸਥਾਵਾਂ ਹੁੰਦੀਆਂ, ਉਹਨਾਂ ਵੱਲੋਂ ਬਕਾਇਦਾ ਲਾਗੂ ਹੈ।
ਜੀ।
ਪਰੰਤੂ ਪਤਾ ਨਹੀਂ ਕਿਉਂ ਵੀ ਅਜੇ ਤੱਕ ਉਹਨਾਂ ਦਾ ਸਤਾਈ ਪਰਸੈਂਟ ਜਿਹੜਾ ਰਾਖਵਾਂਕਰਨ ਹੈ, ਉਹ ਮੰਡਲ ਕਮਿਸ਼ਨ ਦੀ ਰਿਪੋਰਟ ਜਾਣੀ ਵੀ ਲਾਗੂ ਹੀ ਨਹੀਂ ਹੋਈ। ਪਿਛਲੇ ਸਮੇਂ ਤੋਂ ਬੀਸੀ ਨਾਲ ਸੰਬੰਧਿਤ ਜਥੇਬੰਦੀਆਂ
ਹੂੰ
ਤੇ ਜਾਂ ਵਿਰੋਧੀ ਧਿਰ ਦੇ ਜਿਹੜੇ ਆ- ਆਪਣੇ ਰਾਜਨੀਤਿਕ ਆਗੂ ਸੀ, ਉਹਨਾਂ ਵੱਲੋਂ ਪੂਰੇ ਜ਼ੋਰ ਸ਼ੋਰ ਨਾਲ ਇਹ ਮਤਲਬ ਮੁੱਦਾ ਚੁੱਕਿਆ ਗਿਆ ਸੀ ਵੀ ਜਿਹੜੀ ਇਹ ਓਬੀਸੀ ਦੀ ਗਿਣਤੀ ਹੈ, ਮਰਦਮਸ਼ੁਮਾਰੀ ਜਦੋਂ ਕਰਨੀ ਹੈ, ਉਹਦੇ ਵਿੱਚ ਬਕਾਇਦਾ ਜਾਤੀ ਮੈਂਸ਼ਨ ਹੋਵੇ, ਜਿਹਨੂੰ ਸਰਕਾਰ ਤੇ ਮੈਂ ਤਾਂ ਇੱਥੋਂ ਤੱਕ ਵੀ ਕਹਾਂਗਾ, ਭਾਵੇਂ ਵਿਰੋਧੀ ਧਿਰ ਵਾਲੇ ਹੋਣ, ਕੁਛ ਵੀ ਕਹਿਣ, ਉਹਨਾਂ ਦਾ ਕੋਈ ਰਾਜਸੀ ਹਿੱਤ ਹੋਣਗੇ, ਪਰੰਤੂ ਮੇਰਾ ਇਹ ਦਾਅਵਾ ਹੈ, ਮੈਂ ਇਹ ਕਹਿਣਾ ਤੇ ਮੈਨੂੰ ਕੋਈ ਸੰਕੋਚ ਨਹੀਂ ਵੀ ਦੇਸ਼ ਦੀ ਇੱਕ ਵੀ ਰਾਜਨੀਤਿਕ ਪਾਰਟੀ ਵੀ ਜਾਤੀ ਆਧਾਰਿਤ ਜਨਗਣਨਾ ਤੇ ਲਈ ਕਰਾਉਣ ਲਈ ਅੰਦਰੋਂ ਅੰਦਰਲੇ ਮਨੋਂ ਬਿਲਕੁਲ ਵੀ ਤਿਆਰ ਨਹੀਂ।
ਹੂੰ ਹੂੰ। ਹੂੰ ਬਿਲਕੁਲ। ਹੂੰ ਹੂੰ।
ਉਹਨਾਂ ਦੇ ਹਿੱਤ ਕੋਈ ਹੋਰ ਨੇ, ਕਿਉਂਕਿ ਜਦੋਂ ਜਾਤੀ ਆਧਾਰਿਤ ਇਹ ਜਨਗਣਨਾ ਹੁੰਦੀ ਹੈ ਤਾਂ ਉਸੇ ਹਿਸਾਬ ਨਾਲ ਜਦੋਂ ਰਿਕਾਰਡ 'ਚ ਆ ਗਏ ਉਹ, ਉਸੇ ਹਿਸਾਬ ਨਾਲ ਉਹਨਾਂ ਨੂੰ ਸਾਰਾ ਕੁਝ ਵੀ ਜਿਹੜੀਆਂ ਰਾਖਵਾਂਕਰਨ ਦੀ ਗੱਲ ਹੈ, ਭਾਵੇਂ ਉਹ ਰਾਖਵਾਂਕਰਨ ਨੌਕਰੀਆਂ ਦਾ ਹੋਵੇ, ਐਜੂਕੇਸ਼ਨ ਦਾ ਹੋਵੇ, ਇੱਥੋਂ ਤੱਕ ਕਿ ਉਹ ਰਾਜਨੀਤਿਕ ਜਿਹੜਾ ਹੈਗਾ ਰਾਖਵਾਂਕਰਨ, ਉਹ ਉਹਨਾਂ ਨੂੰ ਦੇਣਾ ਹੀ ਪਊਗਾ।
ਹੂੰ ਬਿਲਕੁਲ। ਤੇ ਇਹ ਇਹਦਾ ਨੁਕਸਾਨ ਕੀ ਸੀਗਾ ਪਹਿਲਾਂ, ਜਦੋਂ ਇਹ ਜਾਤੀ ਆਧਾਰਿਤ ਕਰਾਉਂਦੇ ਨਹੀਂ ਸੀਗੇ ਮਰਦਮਸ਼ੁਮਾਰੀ ਜੀ?
ਸਿਰਫ ਵਰਗ ਦੇ ਆਧਾਰ ਤੇ ਹੁੰਦੀ ਸੀ ਵੀ ਇਹ ਸ਼ਡਿਊਲ ਕਾਸਟ ਚ ਆਉਂਦਾ।
ਹੂੰ
ਇਹ ਨਹੀਂ ਹੁੰਦਾ ਸੀ ਵੀ ਗਾਹਾਂ ਉਹਨਾਂ ਦਾ ਵੀ ਦਾ ਵੀ ਜਿਹੜਾ ਵਰਗੀਕਰਨ ਵੀ ਵੀ ਜਿਵੇਂ ਮਜ਼੍ਹਬੀ ਸਿੰਘ ਹੈ, ਵਾਲਮੀਕੀ ਹੈ ਜਾਂ ਕੋਈ ਹੋਰ ਨੂੰ ਬਕਾਇਦਾ ਮੈਂਸ਼ਨ ਤਾਂ ਉੱਥੇ ਵੀ ਨਹੀਂ ਕੀਤਾ ਜਾਂਦਾ ਸੀ।
ਹੂੰ।
ਇਸ ਕਰਕੇ ਉਹ ਰਾਖਵੇਂ ਰਾਜਨੀਤਿਕ ਰਾਖਵਾਂਕਰਨ ਤੋਂ ਜਾਂ ਜਿਹੜਾ ਵਿੱਦਿਅਕ ਜੋ ਕੁਛ ਵੀ ਮਿਲਦਾ ਸੀ ਰਾਖਵਾਂਕਰਨ, ਯਾਨੀ ਕੁੱਲ ਮਿਲਾ ਕੇ ਜੇ ਕਿਹਾ ਜਾਵੇ ਵੀ ਉਹ ਰਾਖਵਾਂਕਰਨ ਤੋਂ ਉਹ ਵਾਂਝੇ ਰਹਿ ਜਾਂਦੇ ਸੀ। ਇਹ ਉਹਨਾਂ ਦਾ ਨੁਕਸਾਨ ਸੀ।
ਹੁਣ ਕਹਿੰਦੇ ਵੀ ਇੱਕ ਅਕਤੂਬਰ ਤੋਂ ਇਹ ਬਰਫੀਲੇ ਇਲਾਕਿਆਂ ਦੇ ਵਿੱਚ ਸ਼ੁਰੂ ਕਰ ਦੇਣਗੇ ਜੀ, ਤੇ ਮਾਰਚ ਦੋ ਹਜ਼ਾਰ ਸਤਾਈ ਤੋਂ ਪੂਰੇ ਦੇਸ਼ ਦੇ ਵਿੱਚ ਕਰਵਾਉਣਗੇ, ਹਨਾ ਜੀ? ਉਦੋਂ ਬਾਅਦ ਫਿਰ ਕੀ ਕੀ ਫਾਇਦੇ ਮਿਲਣੇ ਆ ਤੇ ਉਹ ਦੱਸੋ ਥੋੜ੍ਹਾ ਜਿਹਾ।
ਨਹੀਂ, ਇਸ ਤੋਂ ਪਹਿਲਾਂ ਮੈਂ, ਤੁਹਾਡਾ ਸਵਾਲ ਬਹੁਤ ਵਧੀਆ ਹੈ।
ਹਾਂਜੀ।
ਇਸ ਤੋਂ ਪਹਿਲਾਂ ਪਹਿਲਾਂ ਮੈਂ ਥੋੜ੍ਹਾ ਪਿੱਛੇ ਜਾਣਾ ਚਾਹੁੰਦਾ।
ਹਾਂਜੀ, ਦੱਸੋ ਹੁਣ।
ਵੀ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਕੇਂਦਰ 'ਚ, ਉਹਦੇ ਨਾਲ ਵੀ ਕੁਛ ਜਿਹੜੇ ਉਹਨਾਂ ਦੇ ਉਹ ਨੇ ਭਾਈਵਾਲ, ਜਿਹਨਾਂ ਚੋਂ ਨਤੀਸ਼ ਕੁਮਾਰ ਜੀ ਜਾਂ ਆਰ ਜੀ ਆਰ ਜੀ ਤਾਂ ਲੀਡਰ ਹੈ, ਵੀ ਉਹ ਜਿਹੜੇ ਉਹਨਾਂ ਦੇ ਭਾਈਵਾਲ ਨੇ, ਵੀ ਉਹ ਵੀ ਇਸ ਵੇਲੇ ਦੁਚਿੱਤੀ 'ਚ ਨੇ।
ਬਿਲਕੁਲ। ਹੂੰ ਹੂੰ ਹੂੰ।
ਉਹਨਾਂ ਦੇ ਵੀ ਜਿਵੇਂ ਕਹਿੰਦੇ ਉਹਦੇ ਸੱਪ ਦੇ ਅਹ, ਸੱਪ ਦੇ ਮੂੰਹ 'ਚ ਕੋਹੜ ਕਿਰਲੀ, ਨਾ ਤਾਂ ਜੇ ਖਾਂਦਾ ਤਾਂ ਕੋਹੜੀ ਜਾਂ ਕਲੇਕੀ, ਉਹ ਜਿਵੇਂ ਕਹਾਵਤ ਹੈਗੀ।
ਪਹਿਲਾਂ ਕਿਉਂ ਪਹਿਲਾਂ ਖੁਦ ਮੰਗ ਕਰਦੇ ਸੀ ਉਹ?
ਉਹਨਾਂ ਨੇ ਇਹ ਮੰਗ ਕੀਤੀ ਹੋਈ ਹੈ, ਪਰੰਤੂ ਆਪਣੇ ਜਿਹੜੇ ਸੌੜੇ ਰਾਜਸੀ ਹਿੱਤਾਂ ਲਈ ਉਹ ਇਸ ਵੇਲੇ ਸਰਕਾਰ 'ਚ ਬੈਠੇ ਆ।
ਹੂੰ ਹੂੰ ਹੂੰ
ਪਰੰਤੂ ਇਸ ਵੇਲੇ ਉਹਨਾਂ ਦੇ ਉੱਤੇ ਹਰ ਕਿਸਮ ਦਾ ਦਬਾਅ ਹੈ।
ਹੂੰ
ਜਿਹੜੇ ਉਹਨਾਂ ਦੇ ਸਮਰਥਕ ਹੈ ਜਾਂ ਜਿਹੜੇ ਉਹਨਾਂ ਦੇ ਵੋਟਰ ਨੇ, ਉਹਨਾਂ ਦੀ ਦਬਾਅ ਵੀ ਤੁਸੀਂ ਕੀ ਕਹਿੰਦੇ ਸੀ ਵੀ ਉਸ 'ਚ ਬੈਠੇ ਹੋ, ਉਹਨਾਂ ਤੇ ਵੀ ਇਹੀ ਦਬਾਅ ਹੈ।
ਹੂੰ ਹੂੰ ਹੂੰ
ਇਸ ਤੋਂ ਇਲਾਵਾ ਜੀ ਵੀ- ਵੀ ਸਰਕਾਰ ਤੇ ਜਿਹੜਾ ਦਬਾਅ ਪਿਆ ਇਸ ਵੇਲੇ, ਬ- ਆਪਣੇ ਆਪਣੇ ਵਿਰੋਧੀ ਧਿਰ ਦੇ ਨੇਤਾ ਕਾਂਗਰਸ ਦੇ ਸ਼੍ਰੀ ਰਾਹੁਲ ਗਾਂਧੀ ਜੀ, ਉਹਨਾਂ ਨੇ ਜਿੰਨੇ ਵੀ ਸੈਸ਼ਨ ਹੋਏ ਨੇ ਲੋਕ ਸਭਾ ਦੇ, ਉਹਦੇ ਵਿੱਚ ਐ ਜਮਾਂ ਡੰਕੇ ਦੀ ਚੋਟ ਤੇ ਉਹ ਮਤਲਬ ਉਹਨਾਂ ਨੇ ਉਹ ਕੀਤਾ ਹੈ ਐਲਾਨ ਵੀ ਇਹ ਮਰਦਮਸ਼ੁਮਾਰੀ ਤੁਹਾਨੂੰ ਕਰਨੀ ਪਊ, ਵਰਨਾ ਕੁਰਸੀ ਛੱਡੋ।
ਹੂੰ ਰਾਹੁਲ ਗਾਂਧੀ ਜੀ। ਜੀ ਹੂੰ
ਮੈਂ ਤਾਂ ਇੱਥੋਂ ਤੱਕ ਵੀ ਕਹੂੰਗਾ ਵੀ ਜਿਹੜੀਆਂ ਜ- ਵੀ ਦਲਿਤ ਹਿਤੈਸ਼ੀ ਜਾਂ ਦਲਿਤ ਵੱਡੇ ਵੋਟ ਬੈਂਕ ਦੇ ਆਧਾਰ ਤੇ ਪਾਰਟੀਆਂ ਹੋਂਦ ਚ ਆਈਆਂ, ਜਿਨ੍ਹਾਂ ਚੋਂ ਮਤਲਬ ਬੀਐਸਪੀ ਕਹ ਲਓ ਜਾਂ ਕੋਈ ਹੋਰ ਹੋਰ ਨਿੱਕੇ ਮੋਟੇ ਕੋਈ ਹੋਰ, ਉਹਨਾਂ ਦਾ ਜਿਹੜਾ ਏਜੰਡਾ ਸੀ ਉਹ ਵੀ ਰਾਹੁਲ ਗਾਂਧੀ ਨੇ ਉਹਨਾਂ ਤੋਂ ਇੱਕ ਕਿਸਮ ਦਾ ਖੋਹ ਲਿਆ, ਜਿਹਦਾ ਨਤੀਜਾ ਪਿਛਲੇ ਸਮੇਂ 'ਚ ਆਹ ਜਿਹੜੀਆਂ ਪਿਛਲੀਆਂ ਲੋਕ ਸਭਾ ਚੋਣਾਂ ਹੋਈਆਂ, ਉਹਨਾਂ ਪਾਰਟੀਆਂ ਦਾ ਜਿਹੜਾ ਵੋਟ ਬੈਂਕ ਹੈ ਜਾਂ ਉਹਨਾਂ ਦਾ ਕੋਈ ਵੀ ਨਾ ਜਿੱਤਣਾ, ਉਹ ਉੱਭਰ ਕੇ ਮ- ਮਤਲਬ ਸਪਸ਼ਟ ਹੋ ਗਿਆ ਵੀ ਉਹ ਰਾਹੁਲ ਗਾਂਧੀ ਨੇ ਉਹਨਾਂ ਦਾ ਜਿਹੜਾ ਏਜੰਡਾ ਸੀ ਉਹ ਖੋਹ ਚੁੱਕੇ ਨੇ ਉਹ।
ਹੂੰ ਹੂੰ। ਹੂੰ ਹੂੰ।
ਤੇ ਜਿਹੜਾ ਹੁਣ ਤੁਹਾਡਾ ਸੀ ਸਵਾਲ ਵੀ ਵੀ ਇਹ ਹੁਣ ਪਹਿਲੀ ਗੱਲ ਤਾਂ ਇਹ ਸੀ ਆਮ ਸ਼ੰਕਾਵਾਂ ਸੀ, ਮਤਲਬ ਰਾਜਨੀਤਿਕ ਪੱਧਰ ਤੇ ਵੀ ਜਾਂ ਜਿਹੜੇ ਇੱਥੋਂ ਦੇ ਜਿਹੜੇ ਰਾਜਸੀ ਵਿਸ਼ਲੇਸ਼ਕ ਨੇ, ਉਹਨਾਂ ਦਾ ਆਮ ਤੌਰ ਤੇ ਮੰਨਣਾ ਸੀ ਵੀ ਸਿਰਫ ਐਲਾਨ ਹੀ ਹੈ ਭਾਜਪਾ ਦਾ, ਵੀ ਇਹ ਬਿਲਕੁਲ ਨਹੀਂ ਕਰਾਉਂਦੇ।
ਹੂੰ ਕਰਾਉਂਦੇ ਨਹੀਂ, ਹਾਂ।
ਪਰੰਤੂ ਬਹੁਤ ਵਧੀਆ ਗੱਲ ਹੈ ਵੀ ਉਹ ਸ਼ੁਭ ਦਿਨ ਹੈ ਵੀ ਜਿਹੜੇ ਦਿਨ ਉਹਨਾਂ ਨੇ ਰੱਖ ਲਿਆ ਵੀ ਇੱਕ ਅਕਤੂਬਰ ਤੋਂ ਜਿਹੜੇ ਬਰਫੀਲੇ ਇਲਾਕੇ ਆ ਜਾਂ ਕਹਿ ਲਓ ਵੀ ਜਿਵੇਂ ਉੱਤਰਾਖੰਡ ਹੋਇਆ, ਹਿਮਾਚਲ ਪ੍ਰਦੇਸ਼ ਹੋਇਆ ਤੇ ਲ- ਲੇਹ ਲਦਾਖ ਵਾਲੀ ਗੱਲ ਹੈ।
ਹੂੰ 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 ਕੇਂਦਰ ਸ਼ਾਸਿਤ ਪ੍ਰਦੇਸ਼ ਨੇ ਜਿਹੜੇ ਜੀ।
ਹਾਂ, ਜਿਹੜੇ ਉੱਥੇ ਮਤਲਬ ਬਰਫੀਲੇ ਇਲਾਕਿਆਂ 'ਚ ਉਹ ਕਰਾ ਰਹੇ ਨੇ, ਵੀ ਬਹੁਤ ਵਧੀਆ ਗੱਲ ਹੈ।
ਹੂੰ।
ਪਰ ਤੇ ਬਾਕੀ ਜਿਹੜੀ ਹੋਣੀ ਹੈ ਵੀ ਸਾਰੇ ਭਾਰਤ ਦੇ ਵਿੱਚ, ਉਹ ਇੱਕ ਮਾਰਚ ਤੋਂ ਹੋਣੀ।
ਹੂੰ ਇੱਕ ਵਾਰ ਸਤਾਈ ਤੋਂ ਜੀ, ਹਾਂ।
ਹਾਂ, ਇੱਕ ਮਾਰਚ ਸਤਾਈ ਤੋਂ ਇਹ ਮਤਲਬ ਹੋ ਰਹੀ ਹੈ। ਪਰ ਇੱਥੇ ਵੀ ਜਿਹੜੇ ਵਿਰੋਧੀ ਜਾਂ ਕੁਛ ਇਹਨਾਂ ਦੇ ਰਾਜਨੀਤਿਕ ਜਿਹੜੇ ਵਿਰੋਧੀ ਦਲ ਨੇ ਉਹ ਵੀ ਸ਼ੰਕਾਵਾਂ ਖੜੀਆਂ ਕਰ ਰਹੇ ਹੈ ਵੀ ਇਹ ਸਤਾਈ ਚ ਭਾਜਪਾ ਕਿਉਂ, ਵੀ ਸਤਾਈ ਤੱਕ ਕਿਉਂ ਲਿਜਾਇਆ ਜਾ ਰਿਹਾ ਹੈ।
ਹੂੰ ਹੂੰ
ਇਹ ਵੀ ਇੱਕ ਮਤਲਬ ਜਿਹੜੇ ਮੀਡੀਆ ਖਬਰਾਂ ਜਦੋਂ ਆਪਾਂ ਦੇਖਦੇ ਹਾਂ, ਪੜਚੋਲ ਕਰਕੇ ਜਾਂ ਪੜ੍ਹਦੇ ਹਾਂ, ਉੱਤੇ ਵੀ ਸ਼ੰਕਾਵਾਂ ਖੜੀਆਂ ਹੋ ਰਹੀਆਂ, ਕਿਉਂਕਿ ਉੱਨੀ ਸੌ ਇਕਹੱਤਰ ਦੇ ਵਿੱਚ ਜਿਹੜੀ ਜਨਗਣਨਾ ਹੋਈ ਸੀ,
ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ।
ਉਹ ਜਨਗਣਨਾ ਤੋਂ ਬਾਅਦ ਜਿਹੜੀ ਉਸ ਸਮੇਂ ਸਰਕਾਰ ਸੀ, ਉਹਨਾਂ ਨੇ ਉੱਨੀ ਸੌ ਛਿਹੱਤਰ ਤੱਕ
ਹੂੰ ਜੀ
ਇਸ ਤੇ ਰੋਕ ਲਾਤੀ ਸੀ
ਹੂੰ
ਵੀ ਇਹ ਜਨਗਣਨਾ ਕਰਾਉਣ ਤੇ। ਕਾਰਨ ਕੀ ਸੀ? ਕਹਿੰਦੇ ਵੀ ਜਿੰਨਾ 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 ਸੂਬਿਆਂ ਨੇ ਜਿਹੜੀ ਆਪਣਾ ਪਰਿਵਾਰ ਕਿਹੜੀ ਯੋਜਨਾ ਉਹ ਪਰਿਵਾਰ ਨਿਯੋਜਨ ਯੋਜਨਾ ਵੀ ਉਹ ਉਹਨਾਂ ਨੇ ਸਹੀ ਢੰਗ ਨਾਲ ਜਿਹੜੀ ਨਹੀਂ ਕੀਤੀ, ਵੀ ਵੀ ਉਹਨਾਂ ਨੂੰ ਉਸ ਸਮੇਂ ਤੱਕ ਦਾ ਸਮਾਂ ਦਿੱਤਾ ਦਿੱਤਾ ਗਿਆ।
ਹੂੰ
ਪਰੰਤੂ ਜਿਹੜੀ ਦੋ ਹਜ਼ਾਰ ਇੱਕ ਦੀ ਦੋ ਹਜ਼ਾਰ ਇੱਕ ਦੇ ਵਿੱਚ ਉਹਦੇ 'ਚ ਮਤਲਬ ਵਾਧਾ ਕੀਤਾ ਗਿਆ ਦੋ ਹਜ਼ਾਰ ਗਿਆਰਾਂ ਤੱਕ, ਉਹਦੇ ਦੁਬਾਰੇ ਫਿਰ ਰੋਕ ਲਾ ਦਿੱਤੀ ਗਈ।
ਬਿਲਕੁਲ।
ਤਾਂ ਹੁਣ ਜਿਹੜਾ ਸਤਾਈ ਤੱਕ ਦੀ ਗੱਲ ਹੈ, ਉੱਥੇ ਮਤਲਬ ਇਹਨਾਂ ਦਾ ਜਿਹੜਾ ਸ਼ੰਕਾਵਾਂ ਨੇ ਉਹ ਇਹ ਕਹਿੰਦੇ ਵੀ ਉਨੱਤੀ 'ਚ ਮੁੜ ਲੋਕ ਸਭਾ ਹੋਣੀ ਹੈ।
ਹੂੰ
ਵੀ ਇਹਨਾਂ ਸੂਬਿਆਂ ਜਿਹੜੇ ਦੱਖਣ ਦੇ ਸੂਬੇ ਨੇ ਉਹਨਾਂ ਸੂਬਿਆਂ 'ਚ ਭਾਜਪਾ ਦਾ ਆਧਾਰ ਹੈ ਨਹੀਂ,
ਹੂੰ ਹੂੰ
ਜਿਸ ਕਰਕੇ ਮਤਲਬ ਜਦੋਂ ਇਹ ਜਨਗਣਨਾ ਕਰਾਈ ਤਾਂ ਬੀਸੀ ਦੇ ਜਦੋਂ ਰਿਕਾਰਡ 'ਚ ਆ ਗਈ ਬੀਸੀ ਦੀ ਜਿਹੜੀ ਗਿਣਤੀ ਹੈ, ਤਾਂ ਉੱਥੇ ਕੁਦਰਤੀ ਹੈ ਵੀ ਵਿਧਾਨ ਸਭਾ ਦੀਆਂ ਸੀਟਾਂ ਵੀ ਵਧਣਗੀਆਂ ਤੇ ਲੋਕ ਸਭਾ ਦੀਆਂ ਸੀਟਾਂ ਵੀ ਵਧਣਗੀਆਂ, ਪਰੰਤੂ ਹਜੇ ਤੱਕ ਉਹਨਾਂ ਦੇ ਉੱਥੇ ਪਕੜ ਨਹੀਂ।
ਹੂੰ ਹੂੰ
ਇਸ ਕਰਕੇ ਉਹ ਉਹਨੂੰ ਜਿੰਨਾ ਅੱਗੇ ਪਾਉ ਪਾਉਂਦੇ ਆ ਉਨੇ ਹੀ ਭਾਜਪਾ ਦੇ ਮਤਲਬ ਹੱਕ 'ਚ ਜਾਂਦਾ। ਇਹ ਵੀ ਸ਼ੰਕਾਵਾਂ ਮਤਲਬ ਇਸ ਕਰਕੇ ਵੀ ਜਿਹੜੀਆਂ ਲੇਟ ਕਰਨ ਦੀਆਂ ਜਿਹੜੀਆਂ ਸ਼ੰਕਾਵਾਂ ਉਹਨਾਂ ਦੀਆਂ ਵੀ ਇੱਕ ਕਿਸਮ ਨਾਲ ਸਹੀ ਸਾਬਤ ਹੋ ਰਹੀ।
ਜੇ ਇਹ ਕਰਾ ਦਿੰਦੇ ਨੇ ਜੀ, ਛੱਬੀ ਸ਼ੁਰੂ ਕਰਕੇ ਸਤਾਈ ਚ ਮਾਰਚ ਤੋਂ ਬਾਅਦ ਪੂਰੇ ਭਾਰਤ 'ਚ ਕਰਾ ਦਿੰਦੇ ਆ, ਮੇਰਾ ਕਹਿਣ ਦਾ ਭਾਵ ਵੀ ਜਿਹੜੇ ਦੱਬੇ ਹੋਏ ਲੋਕ ਨੇ, ਗਰੀਬ ਲੋਕ ਨੇ, ਉਹਨਾਂ ਨੂੰ ਕੋਈ ਫਾਇਦਾ ਹੋਊਗਾ?
ਬਿਲਕੁਲ।
ਕੀ ਫਾਇਦਾ ਹੋਣਾ, ਥੋੜ੍ਹਾ ਜਿਹਾ ਦੱਸੋ ਜੀ।
ਉਹ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਇਹ ਗਣਨਾ ਹੋ ਗਈ, ਜਾਤੀ ਆਧਾਰਿਤ ਗਣਨਾ ਹੋ ਗਈ, ਸਾਹਿਬ ਕਾਂਸ਼ੀ ਰਾਮ ਨੇ ਕਿਹਾ ਸੀ, ਬਹੁਜਨ ਸਮਾਜ ਪਾਰਟੀ ਦੀ ਜਿਹੜੇ ਆਪਣੇ ਬਹੁਜਨ ਸਮਾਜ ਪਾਰਟੀ ਦੀ ਜਿਹਨੇ ਬਣਾਈ ਸੀ, ਜਾਣੀ ਹੈੱਡ ਸੀਗੇ, ਮੁਖੀ ਸੀ, ਉਹਨਾਂ ਨੇ ਕਿਹਾ ਸੀ ਵੀ ਜਿੰਨੀ ਜਿਸ ਦੀ ਗਿਣਤੀ ਭਾਰੀ ਉਨੀ ਉਸ ਦੀ ਹਿੱਸੇਦਾਰੀ।
ਹੂੰ ਜੀ ਜੀ ਹੈਡ ਹੈਡ ਸੀਗੇ ਜੀ। ਹਾਂ। ਹੂੰ ਹੂੰ
ਹੁਣ ਇੱਥੇ ਕੀ ਹੈ ਵੀ ਪਹਿਲੀ ਗੱਲ ਜਿਹੜੇ ਬੀਸੀ ਸੀ ਉਹ ਤਾਂ ਕਿਸੇ ਗਿਣਤੀ 'ਚ ਨਹੀਂ ਹੁੰਦੇ ਸੀ।
ਹੂੰ ਅੱਛਾ ਜੀ।
ਦੂਸਰੇ ਜਿਹੜੇ ਸ਼ਡਿਊਲ ਕਾਸਟ ਸੀ, ਬਹੁਤ ਸਾਰੇ ਅਜਿਹੇ ਪਿਛੜੇ ਪਤਾ ਨਹੀਂ ਉਹ ਵਿਚਾਰੇ ਕਿੱਥੇ ਰਹਿੰਦੇ ਆ, ਕੀ ਹੈ, ਨਾ ਉਹਨਾਂ ਨੂੰ ਕੋਈ ਪੜ੍ਹਾਈ ਦਾ ਕੋਈ ਉਹ ਜਿਹੜੇ ਮਤਲਬ ਜਿਹੜੀਆਂ ਹੋਰ ਜਾਤੀਆਂ ਸੀ ਜਿਹੜੀਆਂ ਥੋੜ੍ਹਾ ਘਣਾ ਮਤਲਬ ਪੜ੍ਹ ਲਿਖ ਕੇ ਅੱਗੇ ਲੰਘ ਗਈਆਂ, ਰਾਖਵਾਂ ਕਰਨ ਦਾ ਲਾਭ ਸਿਰਫ ਉੱਥੇ ਹੀ ਮਿਲਦਾ ਸੀ
ਹੂੰ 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 ਉਹਨਾਂ ਨੂੰ ਮਿਲਿਆ ਸੀ। ਠੀਕ ਹੈ ਜੀ।
ਵੀ ਉਹਨਾਂ ਨੂੰ ਜਿਹੜੇ ਬਿਲਕੁਲ ਰਹਿ ਗਏ, ਜਦੋਂ ਇਹ ਗਿਣਤੀ ਦੇ ਵਿੱਚ ਸਪਸ਼ਟ ਹੋਏ ਉਹ ਵੀ ਆਹ ਵਰਗ ਦਾ ਯਾਰ ਵੀ ਹਲੇ ਉਵੇਂ ਜਿਵੇਂ ਪਿਆ, ਵੀ ਉਹਨਾਂ ਨੂੰ ਐਜੂਕੇਸ਼ਨ ਦਾ, ਉਹਨਾਂ ਨੂੰ ਨੌਕਰੀਆਂ ਦਾ ਵੀ ਉਹ ਲਾਭ ਮਿਲਣਾ ਗਿਣਤੀ ਦੇ ਮੁਤਾਬਕ, ਜਿਸ ਕਰਕੇ ਉਹਨਾਂ ਨੂੰ ਫਾਇਦਾ ਹੋਊ।
ਹੂੰ ਹੂੰ ਜੀ ਹੂੰ
ਤੇ ਬੀਸੀ ਨੂੰ ਵਿਸ਼ੇਸ਼ ਕਰਕੇ ਕਿਉਂਕਿ ਹੁਣ ਤੁਸੀਂ ਦੇਖ ਲਓ ਵੀ ਬਵੰਜਾ ਪਰਸੈਂਟ ਗਿਣਤੀ ਹੈ ਭਾਰਤ ਦੇ ਵਿੱਚ, ਤੇ ਇਹਨਾਂ ਦੇ ਰਾਜਨੀਤਿਕ ਕਿੰਨੇ ਕੁ ਲੋਕ ਨੇ, ਵੀ ਇਹਨਾਂ ਦੇ ਵੱਲ ਵਿਧਾਨ ਸਭਾ 'ਚ ਕਿੰਨੇ ਬੰਦੇ ਆ ਤੇ ਲੋਕ ਸਭਾ 'ਚ ਕਿੰਨੇ ਮੈਂਬਰ, ਉਹ ਮਤਲਬ ਚੱਕ ਕੇ ਰਿਕਾਰਡ ਦੇਖਿਆ ਜਾ ਸਕਦਾ।
ਹੈਗੀ ਹੈ ਜੀ। ਹੂੰ ਹੂੰ ਬਿਲਕੁਲ ਜੀ।
ਜਦੋਂ ਉਹਨਾਂ ਨੂੰ ਮੈਂਸ਼ਨ ਨਹੀਂ ਕੀਤਾ, ਉਹਨਾਂ ਨੂੰ ਰਾਖਵੇਂ ਕਰਨ ਦੀ ਸੀਟ ਨਹੀਂ ਮਿਲਦੀ।
ਹੂੰ
ਜਦੋਂ ਉਹ ਗਿਣਤੀ ਵੱਧ ਗਈ, ਉਹਨਾਂ ਨੂੰ ਉਸ ਹਿਸਾਬ ਨਾਲ ਜਿਹੜੀਆਂ ਉਹਨਾਂ ਦੀਆਂ ਰਿਜ਼ਰਵੇਸ਼ਨ ਦੀਆਂ ਸੀਟਾਂ ਭਾਵੇਂ ਉਹ ਵਿਧਾਨ ਸਭਾ ਦੀਆਂ ਹੋਣ, ਭਾਵੇਂ ਉਹ ਆਪਣੇ ਲੋਕ ਸਭਾ ਦੀਆਂ ਹੋਣ, ਭਾਵੇਂ ਉਹ ਰਾਜ ਸਭਾ ਦੀਆਂ ਹੋਣ, ਉਹਨਾਂ ਨੂੰ ਉਹ ਸੀਟਾਂ ਵਧਾਉਣੀਆਂ ਹੀ ਪੈਣਗੀਆਂ।
ਸੀਟਾਂ ਜਿਹੜੀਆਂ ਰਿਜ਼ਰਵ ਹੋ ਜਾਣਗੀਆਂ ਜੀ ਉਹ ਹਲਕੇ। ਹੂੰ ਹੂੰ ਹੂੰ
ਇਹ ਉਹਨਾਂ ਨੂੰ ਮਤਲਬ ਉਹਨਾਂ ਦੇ ਹੱਕ 'ਚ ਜਾਂਦੀ ਹੈ ਗੱਲ, ਜਿਹਦਾ ਕਰਕੇ ਉਹ ਇੰਨਾ ਸਟਰਗਲ ਕਰ ਰਹੇ ਤੇ ਇੰਨਾ ਮਤਲਬ ਸੰਘਰਸ਼ ਦੇ ਰਾਹ ਪਏ ਹੋਏ ਨੇ।
ਹੂੰ। ਤੇ ਜਾਤੀ ਆਧਾਰਿਤ ਮਰਦਮਸ਼ੁਮਾਰੀ ਜਿਹੜੀ ਹੋਣ ਜਾ ਰਹੀ ਹੈ, ਉਸ ਬਾਰੇ ਪੂਰੀ ਡਿਟੇਲ ਦੇ ਵਿੱਚ ਇਹਨਾਂ ਨੇ ਖੁੱਲ੍ਹ ਕੇ ਜਿਹੜੀ ਗੱਲਬਾਤ ਹੈ, ਕਾਫੀ ਗੱਲਾਂ ਨੇਗੀਆਂ ਜਿਹੜੀਆਂ ਉਹ ਲੋਕ ਜਿਹੜੇ ਹੱਕਦਾਰ ਨੇ ਤੇ ਹੱਕ ਉਹਨਾਂ ਨੂੰ ਮਿਲ ਨਹੀਂ ਰਹੇ ਸੀਗੇ, ਕਿਉਂਕਿ ਹੱਕ ਸੰਵਿਧਾਨ ਨੇ ਦਿੱਤੇ ਹੋਏ ਨੇ, ਪਰ ਕਿਤੇ ਨਾ ਕਿਤੇ ਸੰਵਿਧਾਨ ਦੇ ਦਿੱਤੇ ਹੋਏ ਹੱਕ ਵੀ ਉਹਨਾਂ ਲੋਕਾਂ ਤੱਕ ਪਹੁੰਚ ਨਹੀਂ ਸਕਦੇ ਸੀਗੇ। ਤੇ ਪਰ ਹੁਣ ਇਹ ਜਾਤੀ ਆਧਾਰਿਤ ਜਿਹੜੀ ਮਰਦਮਸ਼ੁਮਾਰੀ ਹੋਣ ਜਾ ਰਹੀ ਹੈ, ਇਹਦੇ ਨਾਲ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਉਹ ਹੱਕ ਮਿਲ ਸਕਦੇ ਨੇ। ਦੋਸਤੋ, ਜਲਦੀ ਕੋਈ ਹੋਰ ਵੀਡੀਓ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ। ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਪਵਾਰ ਸਾਹਿਬ।
ਸਤਿ ਸ਼੍ਰੀ ਅਕਾਲ।